ਅਸੀਂ ਚੱਲੇ ਆ ਜੀ, ਅੱਜ ਸ਼ੋਅ ਆ ਜੀ ਸਾਡਾ ਅਫਸਾਨਾ ਨਾਲ ਤੇ ਬਾਈ ਸਾਜ ਨਾਲ। ਬਾਈ ਸਾਜ ਦਾ ਨਹੀਂ, ਵੈਸੇ ਅਫਸਾਨਾ ਦਾ ਹੀ ਸ਼ੋਅ ਤਾਂ। ਤੇ ਭਲਾਈਆਣੇ ਸ਼ੋਅ ਆ ਜੀ, ਮਾਨ ਸਾਹਿਬ ਵੀ ਆ ਰਹੇ ਉੱਥੇ। ਤੇ ਪਿੱਛੇ ਗੋਲਡੀ ਬੈਠਾ ਗਾ। ਸਰਦਾਰਾ ਘੈਂਟ ਲੱਗੇ ਨਾ ਅੱਜ ਓਏ।
ਕੀ ਹਾਲ ਆ ਜੀ? ਧੰਨਵਾਦ ਬਾਈ।
ਆ ਪਰਮਿੰਦਰ ਬਾਈ ਆਪਣਾ। ਤੇ
ਹਾਂਜੀ, ਆਪਾਂ ਅੱਜ ਤੋਂ ਨਵਾਂ ਵਲੌਗ ਸਟਾਰਟ ਕੀਤਾ ਬਾਈ ਦੇ ਚੈਨਲ ਤੇ।
ਹਾਂਜੀ
ਇਹਨਾਂ ਦਾ ਚੈਨਲ ਆ Sureeli Journey.
ਹਾਂਜੀ, Sureeli Journey. ਵੈਸੇ ਤਾਂ ਗਾਉਣ ਵਜਾਉਣ ਵਾਲਾ ਚੈਨਲ ਆ ਮੇਰਾ ਤਾਂ।
ਇਹਨਾਂ ਦਾ
ਚੱਲ ਅੱਜ
ਇਹ ਪਹਿਲਾ ਵਲੌਗ ਆ, ਸੋ ਸਪੋਰਟ ਕਰੋ ਚੈਨਲ ਨੂੰ, ਸਬਸਕ੍ਰਾਈਬ ਕਰੋ ਤੇ ਆਪਣੇ ਵਾਲਾ YouTube channel ਵੀ ਸਬਸਕ੍ਰਾਈਬ ਕਰੋ,
ਹਾਂ, ਇਹਨਾਂ ਨਾਲ ਵੀ ਕਰਿਓ, ਪਰਮਿੰਦਰ ਪੰਨੂ ਵਲੌਗਸ।
ਪੰਨੂ ਵਲੌਗ।
ਲਓ ਜੀ, ਨਾਜ਼ਮ ਨੂੰ ਵੀ ਚੜਾ ਲਿਆ ਜੀ ਤੇ ਆ ਵਿਚਾਲੇ ਬੈਠਾ ਜੀ ਮੁਰਾਦ, ਇੱਧਰ ਟੋਪੀ ਵਾਲਾ ਨਾਜ਼ਮ, ਗੁਰਵਿੰਦਰ, ਇਹ ਦੱਸਿਆ ਸੀ ਪਰਮਿੰਦਰ, ਤੇ ਮੈਂ ਤੁਹਾਡਾ ਆਪਣਾ ਗਗਨ ਸੂਫੀ।
ਮੈਂ ਕਿਹਾ ਤੈਨੂੰ ਆਹ ਚੀਜ਼ ਸੋਚਣ ਦੀ ਲੋੜ ਨਹੀਂ। ਉਹ ਤਾਂ ਕੋਈ ਨਹੀਂ ਬੋਲਣ ਮੈਂ ਕਿਹਾ ਤੂੰ ਇਹਦੇ ਪਰਮਿੰਦਰ।
ਪਹਿਲਾ ਵਲੌਗ ਆ ਜੀ ਆਪਣਾ।
ਹਾਂ,
ਬੋਲਣਾ ਬੋਲਣਾ ਤਾਂ ਘੱਟ ਵੱਧ ਹੀ ਆਉਂਦਾ ਸੀ ਸਾਨੂੰ। ਜਾ ਰਹੇ ਹਾਂ ਜੀ, ਬਸ ਮੇਨ ਰੋਡ ਤੇ ਚੜ੍ਹਨ ਲੱਗੇ ਆ।
ਤੂੰ ਸਾਰ ਮੋਚੇ ਮੈਂ ਆਪਣਾ ਮੇਰੇ ਬਾਈ ਐਂ ਕਹਤਾ ਫੋਨਾਂ ਤੇ ਉਹਦੀ ਮਤਲਬ ਠੀਕ ਹੈ ਨਾ।
ਮਿਲਦੇ ਆ ਜੀ ਅੱਗੇ, ਤੁਹਾਨੂੰ ਦੱਸਦੇ ਰਹਾਂਗਾ ਅਪਡੇਟ।
ਉਹ ਘਰੇ ਇਹ ਚੀਜ਼ਾਂ ਚੱਲਦੀਆਂ ਰਹਿਣੀਆਂ, ਕੋਈ ਬੰਦੇ ਨਹੀਂ ਕਹੀ ਨਹੀਂ।
ਤੇ ਬਾਈ ਦਾ ਵੀ ਚੈਨਲ ਆ ਪਰਮਿੰਦਰ ਪੰਨੂ ਵਲੌਗਸ, ਸਬਸਕ੍ਰਾਈਬ ਕਰੋ ਜੀ। ਆਪਣਾ ਚੈਨਲ ਆ Sureeli Journey.
ਆਹੋ, ਪਰ ਤੂੰ ਮੈਂ ਆਹ ਸੋਚਣੀ, ਮੈਂ ਤੈਨੂੰ ਤਾਂ ਕੀਤਾ ਫੋਨ, ਪਰਸਨਲ ਕਰਾ ਦਾਂ।
ਤੇ ਘੈਂਟ ਘੈਂਟ ਗਾਣਿਆਂ ਵਾਸਤੇ ਮੈਨੂੰ ਦੱਸੋ।
ਇਹ ਮੈਂ ਦੱਸ ਦਿੰਦਾ, ਇਹ ਸਾਰਾ ਦਾ ਪਲਾਨ ਆ ਉਹ ਬੰਦੇ ਦਾ।
ਤੇ ਬੇਸਿਕਲੀ ਮੈਂ ਸਿੰਗਿੰਗ ਦਾ ਕੰਮ ਕਰਦਾ ਗਾ ਤੇ ਮਿਊਜ਼ਿਕ ਟੀਚਰ ਦਾ ਵੀ ਆਪਣਾ ਕੰਮ ਹੈਗਾ, ਆਪਣੀ ਅਕੈਡਮੀ ਆ ਇਬਾਦਤ ਮਿਊਜ਼ਿਕ ਅਕੈਡਮੀ।
ਇਹ ਗੱਲ ਯਾਦ ਰੱਖੀ, ਇਹ ਗੱਲ ਨਿਕਲੂਗੀ, ਯਾਦ ਰੱਖ। ਮੈਨੂੰ ਪਤਾ ਯਾਰ, ਉਹਨੇ ਜਾਣ ਕੇ ਆਵਾਜ਼ ਦਿੱਤਾ, ਇਹਨਾਂ ਨੇ ਗੁੱਸੇ 'ਚ ਕਹਤਾ, ਇਹਨਾਂ ਨੇ ਗੁੱਸੇ 'ਚ ਕਹਤਾ।
ਮੈਨੂੰ ਦੱਸਿਓ ਜਰੂਰ ਬਈ ਪਹਿਲਾ ਵਲੌਗ ਆਪਣਾ ਕਿਵੇਂ ਲੱਗ ਰਿਹਾ ਹੈਗਾ, ਠੀਕ ਹੈ ਜੀ।
ਆਹੋ, ਮੈਨੂੰ ਪਤਾ, ਕੋਈ ਨਹੀਂ।
ਤੇ ਗਾਣੇ ਵੀ ਆਪਾਂ ਦੱਸਿਆ ਕਰੋ ਵੀ ਕਿਸ ਤਰ੍ਹਾਂ ਦੇ ਗਾਈਏ, ਫਿਰ ਤੁਹਾਡੇ ਲਈ ਆਪਾਂ ਉਸ ਤਰ੍ਹਾਂ ਦੇ ਗਾਣੇ ਗਾਇਆ ਕਰਾਂਗੇ। ਮਿਲਦੇ ਆ ਜੀ।
ਠੀਕ ਹੈ, ਠੀਕ ਹੈ ਬਾਈ।
ਇਹ ਆ ਜੀ
ਮਿੱਟੀ ਘੈਂਟ ਨਾ ਚੀਜ਼ ਆ ਜਾਓ।
ਗਿੱਦੜਬਾਹਾ ਦਾ ਭਾਰੂ ਚੌਂਕ ਆ ਗਿਆ ਜੀ। ਤੇ ਬਸ ਇੱਥੋਂ ਅਸੀਂ ਰਾਈਟ ਟਰਨ ਲੈਣਾ ਗਾ, ਟਰਨ ਲੈਣਾ ਜੀ ਅਸੀਂ। ਆਹ ਆ ਗਿਆ ਜੀ ਗਿੱਦੜਬਾਹਾ ਦਾ ਭਾਰੂ ਚੌਂਕ ਆ ਗਿਆ ਜੀ।
ਫਿਰ ਅੱਜ ਆਪਾਂ ਜਮਾ ਸਹੀ ਨਹੀਂ ਬੈਠੇ ਯਾਰ।
ਲਓ ਜੀ, ਮੇਨ ਰੋਡ ਤੇ ਅਸੀਂ ਹੁਣ ਪਿੰਡ ਵਾਲੀ ਰੋਡ ਤੇ ਚੜ੍ਹ ਗਏ ਆ ਜੀ ਤੇ ਮਿਲਦੇ ਆ ਜਲਦੀ ਜੀ।
ਵਧੀਆ ਨੀ ਲੱਗਦਾ ਸਹੀ।
ਯਾਰ ਸੱਚ ਉਹ ਗਾਣਾ ਸੀ।
ਇਸ਼ਕ ਤਾਂ ਰੱਬ।
ਆ ਸਾਹਮਣੇ ਇੱਥੇ ਹੋ ਰਿਹਾ ਜੀ ਮੇਲਾ ਤੇ ਕਾਫੀ ਖੁੱਲੀ ਜਗ੍ਹਾ 'ਚ ਹੋ ਰਿਹਾ ਹੈਗਾ।
ਜਿਗਰ ਦਾ ਟੁਕੜਾ ਹੈ, ਵੈਸੇ ਜਿਗਰਾ ਕੁਝ ਜ਼ਿਆਦਾ ਵੱਡਾ ਹੀ ਹੈ, ਮੇਰੇ ਜਿਗਰ ਨਾਲੋਂ ਤਾਂ ਵੱਡਾ ਵੀ ਥੋੜ੍ਹਾ ਹੀ ਹੈ, ਪਰ ਇਹ ਸਾਡਾ ਇੰਨਾ ਮਾਣ ਰੱਖਦੇ ਹੈ।
ਲਓ ਜੀ, ਸਟੇਜ ਤੇ ਪਹੁੰਚ ਚੁੱਕੇ ਆ। ਅਫਸਾਨਾ ਨੇੜੇ ਤੇੜੇ ਹੀ ਆ।
ਕੱਲ੍ਹ ਅਸੀਂ ਇਹਨਾਂ ਨੂੰ ਫੇਰ ਬੁਲਾਵਾਂਗੇ, ਰੱਜ ਕੇ ਸੁਣਾਂਗੇ ਗੀਤ, ਕਿਉਂਕਿ।
ਦੋਸਤੋ, ਸ਼ੋਅ ਹੋ ਗਿਆ ਜੀ, ਤੇ ਕਿਉਂਕਿ ਪਟਿਆਲੇ ਅੱਜ ਬਿੰਨੂ ਢਿੱਲੋਂ ਦਾ, ਜਿਹੜੇ ਬੜੇ ਮਸ਼ਹੂਰ ਐਕਟਰ, ਉਹਨਾਂ ਦਾ ਅੱਜ ਬਰਥਡੇ ਪਾਰਟੀ ਵੀ ਆ ਉਹਨਾਂ ਦੇ, ਤੇ ਉੱਥੇ ਜਾਣਾ ਸੀ, ਤੇ ਮੁਰਾਦ ਤੇ ਆਪਣਾ ਨਾਜ਼ਮ ਉਹਨਾਂ ਨਾਲ ਚਲੇ ਗਏ ਨੇ। ਤੇ ਬਹੁਤ ਘੈਂਟ ਗਾਇਆ ਹੈਗਾ ਅਫਸਾਨਾ ਨੇ, ਤੇ ਵੈਸੇ ਘੈਂਟ ਗਾਉਂਦੀ ਉਹ, ਬੜਾ ਸ਼ੋਅ ਘੈਂਟ ਸੀਗਾ।
ਕਿਆ ਬਾਤ।
ਤੇ ਤੁਸੀਂ ਦੱਸਿਓ ਬਾਕੀ ਕਿਵੇਂ ਲੱਗਿਆ ਤੁਹਾਨੂੰ ਸ਼ੋਅ, ਤੇ I hope ਤੁਹਾਨੂੰ ਪਹਿਲਾ ਵਲੌਗ ਅੱਛਾ ਲੱਗਿਆ ਹੋਣਾ। ਬਾਕੀ ਆਪਾਂ ਇੰਜੋਏ ਕੀਤਾ ਕਿ ਨਹੀਂ ਅੱਜ ਯਾਰ?
ਬਾਈ ਪੂਰਾ ਚਿੱਲ ਕੀਤਾ, ਫਨ ਪੂਰਾ ਕੀਤਾ ਬਾਈ।
ਹਨਾ, ਘੈਂਟ ਸੀ ਨਾ? ਤੇ ਬਾਕੀ ਕੋਈ ਨਹੀਂ, ਆਪਾਂ ਜੇ ਤੁਹਾਨੂੰ ਚੰਗਾ ਲੱਗਿਆ ਆਪਣਾ ਵਲੌਗ ਦਾ ਤਰੀਕਾ ਜਾਂ ਹਨਾ, ਫਿਰ ਆਪਾਂ ਨੈਕਸਟ ਵਲੌਗ ਵੀ ਅੱਗੇ ਕਰਦੇ ਰਵਾਂਗੇ। ਤੁਸੀਂ ਦੱਸਿਓ ਤੁਹਾਡੀ ਕੀ ਰਾਏ। ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ।